ਇੱਕ ਜਿਹੜਾ ਰੁਝਾਨ ਚੱਲ ਗਿਆ, ਚੱਲ ਪਿਆ ਆ ਵੀ ਨਾ ਤੇ ਪਾਰਟੀਆਂ ਦੇ ਵਿੱਚ ਉਮੀਦਵਾਰਾਂ ਨੂੰ ਲੈਣ ਲੱਗਿਆਂ ਕੋਈ ਸ਼ਰਮ ਕਰਦੇ ਆ। ਕੱਲ੍ਹ ਕੋਈ ਆਪ ਸੀ, ਅੱਜ ਬੀਜੇਪੀ 'ਚ ਸੀ, ਪਰਸੋਂ ਅਗਲੀ 'ਚ ਚਲੇ ਗਿਆ। ਤੇ ਇਹ ਰੁਝਾਨ ਜਿਹੜਾ ਬਣਿਆ, ਉਹਦੇ ਵਿੱਚ ਖਾਸ ਕਰਕੇ ਅੰਮ੍ਰਿਤਸਰ ਸ਼ਹਿਰ ਜਿਹੜਾ ਸਿੱਖੀ ਦਾ ਕੇਂਦਰ ਆ, ਧੁਰਾ ਸਿੱਖੀ ਦਾ, ਇੱਥੋਂ ਸਰਦਾਰ ਤਰਨਜੀਤ ਸਿੰਘ, ਜਿਨ੍ਹਾਂ ਦਾ ਪਿਛੋਕੜ ਬਹੁਤ ਹੀ ਵੱਡਾ ਪਿਛੋਕੜ ਆ, ਉਹਨਾਂ ਦੇ ਦਾਦਾ ਜੀ ਜੈਤੋ ਦੇ ਮੋਰਚੇ 'ਚ ਅੰਦਰ ਰਹੇ, ਤੋਸ਼ੇਖਾਨਿਆਂ ਦੇ ਚਾਬੀਆਂ ਦੇ ਅੰਦਰ ਰਹੇ, ਤੇ ਅੱਜ ਉਹਨਾਂ ਦੀ ਕੁਰਬਾਨੀ ਨੂੰ ਦਾਗ ਲਾਉਣ ਲੱਗੇ ਨੇ ਸਰਦਾਰ ਚਰਨਜੀਤ ਸਿੰਘ ਜੀ ਸੰਧੂ, ਸਿਰਫ ਇੱਕ ਕੁਰਸੀ ਦੇ ਲਾਲਚ ਨੂੰ। ਚੋਣਾਂ ਲੋਕ ਸਭਾ ਦੀਆਂ ਆਈਆਂ ਆ ਤੇ ਖਾਸ ਕਰਕੇ ਮਾਝੇ ਦੀ ਸਥਿਤੀ ਬੜੀ ਹਾਸੋਹੀਣੀ ਬਣੀ ਆ। ਉਸ ਸੰਬੰਧੀ ਇੱਕ ਜਿਹੜਾ ਰੁਝਾਨ ਚੱਲ ਗਿਆ, ਚੱਲ ਪਿਆ ਆ ਵੀ ਨਾ ਤੇ ਪਾਰਟੀਆਂ ਦੇ ਵਿੱਚ ਉਮੀਦਵਾਰਾਂ ਨੂੰ ਲੈਣ ਲੱਗਿਆਂ ਕੋਈ ਸ਼ਰਮ ਕਰਦੇ ਆ। ਕੱਲ੍ਹ ਕੋਈ ਆਪ ਸੀ, ਅੱਜ ਬੀਜੇਪੀ 'ਚ ਸੀ, ਪਰਸੋਂ ਅਗਲੀ 'ਚ ਚਲੇ ਗਿਆ। ਤੇ ਇਹ ਰੁਝਾਨ ਜਿਹੜਾ ਬਣਿਆ, ਉਹਦੇ ਵਿੱਚ ਖਾਸ ਕਰਕੇ ਅੰਮ੍ਰਿਤਸਰ ਸ਼ਹਿਰ ਜਿਹੜਾ ਸਿੱਖੀ ਦਾ ਕੇਂਦਰ ਆ, ਧੁਰਾ ਸਿੱਖੀ ਦਾ, ਇੱਥੋਂ ਸਰਦਾਰ ਤਰਨਜੀਤ ਸਿੰਘ, ਜਿਨ੍ਹਾਂ ਦਾ ਪਿਛੋਕੜ ਬਹੁਤ ਹੀ ਵੱਡਾ ਪਿਛੋਕੜ ਆ, ਉਹਨਾਂ ਦੇ ਦਾਦਾ ਜੀ ਜੈਤੋ ਦੇ ਮੋਰਚੇ 'ਚ ਅੰਦਰ ਰਹੇ, ਤੋਸ਼ੇਖਾਨਿਆਂ ਦੇ ਚਾਬੀਆਂ ਦੇ ਅੰਦਰ ਰਹੇ ਔਰ ਸਰਕਾਰ ਨਾਲ ਕੰਪਰੋਮਾਈਜ਼ ਨਹੀਂ ਕੀਤਾ। ਚੁਤਾਲੀ ਸਾਲ ਦੀ ਉਮਰ ਦੇ ਵਿੱਚ ਜੇਲ੍ਹ ਦੇ ਵਿੱਚ ਹੀ ਉਹ ਆਪਣੇ ਪ੍ਰਾਣ ਤਿਆਗ ਗਏ ਸਨ। ਚੁਤਾਲੀ ਸਾਲ ਦੀ ਉਮਰ 'ਚ ਇੰਨੀ ਵੱਡੀ ਉਹਨਾਂ ਦੀ ਕੁਰਬਾਨੀ ਧਰਮ ਦੇ ਮਸਲੇ ਤੇ, ਸਿੱਖੀ ਦੇ ਮਸਲੇ ਤੇ, ਤੇ ਅੱਜ ਉਹਨਾਂ ਦੀ ਕੁਰਬਾਨੀ ਨੂੰ ਦਾਗ ਲਾਉਣ ਲੱਗੇ ਨੇ ਸਰਦਾਰ ਚਰਨਜੀਤ ਸਿੰਘ ਜੀ ਸੰਧੂ, ਸਿਰਫ ਇੱਕ ਕੁਰਸੀ ਦੇ ਲਾਲਚ ਨੂੰ। ਔਰ ਉਹ ਪਾਰਟੀ ਜਿਹੜੀ ਕਿ ਹਰਬੰਸ ਲਾਲ ਖੰਨਾ, ਜਿਹੜਾ ਕਿ ਕੱਟੜ ਸਿੱਖ ਵਿਰੋਧੀ ਤੇ ਪੰਜਾਬ ਵਿਰੋਧੀ ਵੀ ਸੀ, ਉੱਨੀ ਸੌ ਅੱਸੀ ਦੇ ਵਿੱਚ ਹਰਬੰਸ ਲਾਲ ਖੰਨਾ ਨੇ ਜਦੋਂ ਸਿੱਖਾਂ ਨੇ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਸ਼ਹਿਰ ਕਹਿਣ ਕਰਾਰ ਦੇਣ ਦੀ ਮੰਗ ਉਠਾਈ ਸੀ, ਇਹਨਾਂ ਅਗਲੇ ਦਿਨ ਜਲੂਸ ਕੱਢਿਆ, ਹਰਿਮੰਦਰ ਸਾਹਿਬ ਦਾ ਮਾਡਲ ਤੋੜਿਆ ਇੱਥੇ ਸਟੇਸ਼ਨ ਦੇ ਉੱਤੇ। ਉਸ ਹਰਬੰਸ ਲਾਲ ਖੰਨਾ ਦੀ ਸਮਾਰਕ ਇੱਥੇ ਬਣਾਈ ਗਈ। ਕਹਿਣ ਤੋਂ ਭਾਵ ਇਹ ਆ ਕਿ ਜਿਹੜੀ ਪਾਰਟੀ ਇਹੋ ਜਿਹੀ ਸੋਚ ਨੂੰ ਪ੍ਰਮੋਟ ਕਰ ਰਹੀ ਹੈ, ਉੱਥੇ ਜਾ ਕੇ ਸਿੱਖੀ ਨੂੰ ਢਾਹ ਲਾਉਣ ਵਾਲੀ ਗੱਲ ਤਰਨਜੀਤ ਸਿੰਘ ਸੰਧੂ ਜੀ ਨੇ ਸਿਰਫ ਇੱਕ ਛੋਟੇ ਜਿਹੇ ਲਾਲਚ ਪਿੱਛੇ, ਕੁਰਸੀ ਦੇ ਲਾਲਚ ਪਿੱਛੇ ਇਹ ਗੱਲ ਕੀਤੀ ਆ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਹੜਾ ਕਿ ਪਹਿਲਾਂ ਹੀ ਪ- ਕੋਈ ਪੈਂਤੀ ਚਾਲੀ ਸਾਲ ਤੋਂ ਅੰਮ੍ਰਿਤਸਰ ਜਿਹੜਾ ਉਹ ਬੀਜੇਪੀ ਦੇ ਹਵਾਲੇ ਕਰ ਛੱਡਦਾ ਰਿਹਾ। ਇੱਥੇ ਪੰਜ ਅਸੈਂਬਲੀ ਹਲਕਿਆਂ ਚੋਂ ਚਾਰ ਹਲਕੇ ਬੀਜੇਪੀ ਕੋਲ, ਐਮਪੀ ਦੀ ਸੀਟ ਬੀਜੇਪੀ ਕੋਲ, ਕਾਰਪੋਰੇਸ਼ਨ ਦਾ ਮੇਅਰ ਬੀਜੇਪੀ ਕੋਲ, ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬੀਜੇਪੀ ਕੋਲ, ਈਵਨ ਅਕਾਲੀ ਦਲ ਦੇ ਕੌਂਸਲਰ ਗਿਣਤੀ ਵਿੱਚ ਵੱਧ ਨੇ, ਉਹਦੇ ਬਾਵਜੂਦ ਵੀ ਮੇਅਰ ਬੀਜੇਪੀ ਦਾ ਬਣਾਇਆ ਜਾਂਦਾ ਸੀ। ਤੇ ਹੁਣ ਜੋ ਕਨਸੋਆਂ ਮਿਲ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਕੋਈ ਸਿੱਖ ਚਿਹਰਾ ਨਹੀਂ ਲੱਭ ਰਿਹਾ, ਤੇ ਉਹ ਵੀ ਇੱਕ ਗੈਰ ਸਿੱਖ ਨੂੰ, ਸਾਨੂੰ ਇਹ ਨਹੀਂ ਵੀ ਕਿਸੇ ਨਾਲ ਕੋਈ ਧਰਮ ਨਾਲ ਸਾਨੂੰ ਕੋਈ ਨਫ਼ਰਤ ਆ ਜਾਂ ਕਿਵੇਂ ਆ, ਕੋਈ ਇੱਕ ਗੈਰ ਸਿੱਖ ਨੂੰ, ਗੱਲ ਜਿੱਥੇ ਆ ਜਾਂਦੀ ਜਦੋਂ ਇਹ ਸਿੱਖੀ ਦਾ ਧੁਰਾ ਤੇ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ, ਕੋਈ ਇੱਕ ਗੈਰ ਸਿੱਖ ਉਮੀਦਵਾਰ ਅੰਮ੍ਰਿਤਸਰ ਤੋਂ ਉਤਾਰਨਾ ਚਾਹੁੰਦੀ ਆ। ਕਾਂਗਰਸ ਸ਼ੁਰੂ ਤੋਂ ਹੀ ਕਾਂਗਰਸ ਦੇ ਹੱਥ ਉਹ ਜਿਹੜੇ ਆ ਸਿੱਖਾਂ ਦੇ ਖੂਨ ਦੇ ਨਾਲ ਭਿੱਜੇ ਆ, ਉਹ ਕਦੀ ਵੀ ਸਿੱਖ ਸੋਚ ਦੇ ਨਾਲ ਉਹਨਾਂ ਨੇ ਹਮਦਰਦੀ ਨਹੀਂ ਕੀਤੀ।
ਆਮ ਆਦਮੀ ਪਾਰਟੀ ਬਾਰੇ ਆਪਾਂ ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਜਾਣੂ ਆ ਵੀ ਉਹਨੂੰ ਲਿਆਂਦਾ ਹੀ ਪੰਜਾਬ ਨੂੰ ਤਬਾਹ ਕਰਨ ਲਈ ਤੇ ਸਿੱਖਾਂ ਨੂੰ ਖਾਸ ਕਰਕੇ ਸਪੈਸ਼ਲੀ ਦਬਾਉਣ ਲਈ। ਉਹਦਾ ਆਧਾਰ ਨਾਲ ਪੰਜਾਬ ਨੂੰ ਤਬਾਹ, ਅੱਜ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਆ ਉਹ ਕਿਸੇ ਨੂੰ ਭੁੱਲੇ ਨਹੀਂ ਹੈ। ਤੇ ਸਿੱਖੀ ਨੂੰ, ਸਿੱਖਾਂ ਨੂੰ ਦਬਾਉਣ ਵਾਲੀ ਗੱਲ ਇਹ ਆ ਕਿ ਬਿਨਾਂ ਕਿਸੇ ਗੱਲ ਤੇ ਸਿੱਖੀ ਦਾ ਪ੍ਰਚਾਰ ਕਰ ਰਿਆਂ ਨੂੰ ਉਹ ਡਿਬਰੂਗੜ੍ਹ ਦੀ ਜੇਲ੍ਹ 'ਚ ਪਹਿਲਾਂ ਸਾਲ ਦੀ ਐਨ ਐਸ ਏ, ਹੁਣ ਫੇਰ ਵਧਾ ਦਿੱਤੀ ਆ। ਮਤਲਬ ਕੱਟੜ ਸਿੱਖਾਂ ਦੀ ਦੁਸ਼ਮਣ ਜਮਾਤ। ਤੇ ਇਸ ਇਹਨਾਂ ਹਾਲਾਤਾਂ ਦੇ ਵਿੱਚ ਬਹੁਤ ਜ਼ਰੂਰੀ ਹੋ ਗਿਆ ਸੀ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕੋਈ ਚਿਹਰਾ ਉਸ ਲੈਵਲ ਦਾ ਕਿ ਜਿਹੜਾ ਤਰਨਜੀਤ ਸਿੰਘ ਹੋਣਾਂ ਨੂੰ ਟੱਕਰ ਦੇ ਸਕੇ, ਉਹ ਚਿਹਰਾ ਮੈਦਾਨ ਦੇ ਵਿੱਚ ਲਿਆਈਏ। ਸੋ ਅਸੀਂ ਅੱਜ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਆ, ਅਸੀਂ ਮਤਲਬ ਦੋਨਾਂ ਨੇ ਆਪਸ ਵਿੱਚ ਬਲੇਅਰ ਸਾਹਿਬ ਤੇ ਮੈਂ ਰਾਏ ਵੀ ਕੀਤੀ ਔਰ ਪਾਰਟੀ ਦੀ ਪੀ ਏ ਸੀ ਦੇ ਅੱਗੇ ਵੀ ਇਹ ਮੰਗ ਰੱਖੀ ਆ ਕਿ ਮਾਨ ਸਾਹਿਬ ਨੂੰ ਅਸੀਂ ਰਿਕੁਐਸਟ ਕਰੀਏ ਕਿ ਉਹਨਾਂ ਦੇ ਬੇਟੇ ਜਿਹੜੇ ਸਰਦਾਰ ਇਮਾਨ ਸਿੰਘ ਮਾਨ, ਉਹਨਾਂ ਨੂੰ ਅੰਮ੍ਰਿਤਸਰ ਤੋਂ ਲੋਕ ਸਭਾ ਦਾ ਉਮੀਦਵਾਰ ਬਣਾਇਆ ਜਾਵੇ, ਤਾਂ ਕਿ ਜਿਹੜਾ ਇੱਥੇ ਸਿੱਖੀ ਨੂੰ ਖਤਮ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਉਹ ਪੰਥਕ ਵੋਟ ਜਿਹੜੀ ਆ ਉਹ ਬੜੀ ਦੁਚਿੱਤੀ 'ਚ ਔਰ ਬੜੀ ਪਰੇਸ਼ਾਨੀ ਮਾਯੂਸੀ ਦੇ ਵਿੱਚ ਹੈ ਵੀ ਇਹ ਕੀ ਬਣ ਰਿਹਾ। ਇਸ ਕਰਕੇ ਉਹਨਾਂ ਨੂੰ ਲਿਆ ਕੇ ਸੁਧਾਰਿਆ ਜਾਵੇ ਤਾਂ ਕਿ ਅਸੀਂ ਆਪਣੀ ਪੰਥਕ ਵੋਟ ਜਿਹੜੀ ਆ ਉਹਨੂੰ ਬਚਾ ਸਕੀਏ। ਇਸ ਸੰਬੰਧੀ ਅੱਜ ਅਸੀਂ ਤੁਹਾਡੇ ਰੂਪ
ਲੋਕਲ ਚਿਹਰੇ 'ਚ ਤੁਹਾਡਾ ਇੱਕ ਬਹੁਤ ਵੱਡਾ ਆਪਣਾ ਚਿਹਰਾ ਹੈਗਾ, ਤੁਸੀਂ ਚੋਣ ਬਾਰੇ ਚੁੱਕੇ ਹੋ, ਤੁਹਾਡਾ ਪੰਥਕ ਜਿਹੜੇ ਕਾਰਜ ਰਹੇ ਨੇ ਉਹਨੂੰ ਵੀ ਭੁਲਾਇਆ ਨਹੀਂ ਜਾ ਸਕਦਾ। ਤੁਸੀਂ ਅੰਮ੍ਰਿਤਸਰ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸੀ ਉਦੋਂ, ਤੁਸੀਂ ਬੇਅਦਬੀਆਂ ਨੂੰ ਲੈ ਕੇ ਦੋ ਹਜ਼ਾਰ ਸੋਲਾਂ ਤੋਂ ਅਕਾਲੀ ਦਲ ਛੱਡ ਦਿੱਤਾ, ਅਸਤੀਫਾ ਦੇ ਦਿੱਤਾ, ਤੁਸੀਂ ਆਪਣੇ ਆਪ ਨੂੰ ਇਸ ਕਾਬਲ ਨਹੀਂ ਸਮਝਦੇ?
You are very right. ਮੈਨੂੰ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਗਿਆ ਸਾਡੇ ਪ੍ਰਧਾਨ ਸਾਹਿਬ ਵੱਲੋਂ, ਉਹ ਗਵਾਹ ਬੈਠੇ ਨੇ, ਪੀ ਏ ਸੀ ਵੱਲੋਂ ਵੀ ਕਿ ਤੁਸੀਂ ਚੋਣ ਲੜੋ। ਮੇਰੇ ਹਾਲਾਤ ਦੋ ਹਜ਼ਾਰ ਅਠਾਰਾਂ 'ਚ ਮੈਂ ਬੜੀ ਵੱਡੀ ਫਾਈਨੈਂਸ਼ੀਅਲ ਸੱਟ ਖਾ ਲਈ ਸੀ, ਮੈਂ ਤਿੰਨ ਸਾਲ ਘਰੋਂ ਬਾਹਰ ਨਹੀਂ ਨਿਕਲਿਆ, ਬੈੱਡ ਤੋਂ ਨਹੀਂ ਉੱਠਿਆ। ਪਲੱਸ ਮੇਰੇ ਪਰਿਵਾਰਕ ਜ਼ਿੰਮੇਵਾਰੀਆਂ, ਮੈਂ ਅੱਜ ਇਕੱਲਾ ਹੀ ਪਰਿਵਾਰ ਦੀ ਪਾਲਣਾ ਕਰਨ ਵਾਲਾ, ਬੇਟਾ ਵੀ ਛੋਟਾ, ਬੇਟੀਆਂ ਵਿਆਹੁਣ ਵਾਲੀਆਂ ਜੇ, ਅਤੇ ਉਸ ਸੱਟ ਜਿਹੜੀ ਵੱਜੀ ਸੀ ਫਿਜ਼ੀਕਲੀ ਵੀ ਮੈਂ ਉਹ ਖੇਚਲ ਬਹੁਤੀ ਉਨੀ ਜ਼ਿਆਦਾ ਨਹੀਂ ਕਰ ਸਕਦਾ। ਇਹ ਮੇਰੀਆਂ ਮਜਬੂਰੀਆਂ ਦਾ ਕਰਕੇ ਮੈਂ ਮਾਫੀ ਮੰਗੀ ਹੈ। ਵੈਸੇ ਹੁਕਮ ਮੈਨੂੰ ਹੀ ਹੋਇਆ ਸੀ ਇੱਥੋਂ ਲੜਨ ਲਈ ਅਤੇ ਮੈਂ ਮਾਫੀ ਮੰਗੀ ਸੀ ਕਿ ਮੈਂ ਨਹੀਂ, ਨਾ ਮੈਂ ਫਾਈਨੈਂਸ਼ੀਅਲੀ ਯੋਗਦਾਨ ਪਾ ਸਕਦਾ ਹਾਂ ਅਤੇ ਨਾ ਹੀ ਪਰਿਵਾਰਕ ਮੇਰੀਆਂ, ਮਤਲਬ ਤਿੰਨੇ ਗੱਲਾਂ ਦੇ ਕਰਕੇ ਮੈਂ ਮਾਫੀ ਮੰਗ ਕੇ ਪਿੱਛੇ ਹਟਿਆ।
ਕੋਈ ਪਾਰਟੀ ਨੂੰ ਫੰਡ ਨਹੀਂ ਮਿਲਦਾ, ਆਪਣੀ ਪਾਰਟੀ ਨਹੀਂ ਕਮਜ਼ੋਰ ਹੈ ਕਿ ਸਾਨੂੰ ਫੰਡ ਨਹੀਂ ਲਾਉਣ ਦਿੰਦੇ ਚੋਣ ਲੜਨ ਨੂੰ, ਕਿ ਸਾਰਾ ਕੈਂਡੀਡੇਟ ਉਮੀਦਵਾਰ ਜਿਹੜਾ ਉਹਨੂੰ ਆਪਣੇ ਫੰਡਾਂ ਦੇ ਨਿਰਭਰ ਰਹਿਣਾ ਪੈਂਦਾ।
ਨਹੀਂ, ਇਹ ਗੱਲ ਨਹੀਂ ਹੁੰਦੀ। ਆਮ ਆਦਮੀ ਪਾਰਟੀ ਵੱਲੋਂ ਦੋ ਹਜ਼ਾਰ ਸਤਾਰਾਂ 'ਚ ਇਲੈਕਸ਼ਨ ਲੜੀ ਸੀ ਮੈਂ, ਉਹਨਾਂ ਨੂੰ ਬੜੇ ਫੰਡ ਬਾਹਰੋਂ ਮਿਲੇ ਸੀ ਅਤੇ ਫਿਰ ਵੀ ਮੈਨੂੰ ਵਾਹਵਾ ਹੀ ਉੱਜੜਨਾ ਪਿਆ ਸੀ ਘਰੋਂ। ਮਤਲਬ ਘਰੋਂ ਵੀ ਕੁਛ ਨਾ ਕੁਛ ਲੈ ਕੇ ਚੱਲਣਾ ਪੈਂਦਾ ਹੈ। ਇਹ ਨਹੀਂ ਹੁੰਦਾ ਵੀ ਸਾਰੇ ਜਿਹੜਾ ਪੈਸਾ ਉਹ ਪਾਰਟੀ ਨੇ ਹੀ ਲਾਉਣਾ ਹੈ। ਪਾਰਟੀ ਯੋਗਦਾਨ ਪਾਉਂਦੀ ਆ, ਪਰ ਘਰੋਂ ਪਹਿਲਾਂ ਆਪਣੇ ਘਰੋਂ ਕੁਛ ਨਾ ਕੁਛ ਕਰਨਾ ਪੈਂਦਾ, ਲੈਣਾ ਪੈਂਦਾ।
ਸੰਧੂ ਸਾਹਿਬ, ਤੁਹਾਡੇ ਬਾਰੇ ਕਿਹਾ ਜਾਂਦਾ ਕਿ ਜਿਸ ਤਰ੍ਹਾਂ ਦੀ ਸੰਧੂ ਨੂੰ ਟੱਕਰ ਦੇ ਸਕਦਾ ਤਾਂ ਉਹ ਉਤਾਰ ਸਿੰਘ ਸੰਧੂ ਦੇ ਸਕਦਾ,
ਮਾਨ ਸਿੰਘ ਮਾਨ ਵੀ ਠੀਕ ਆ।
ਸੰਧੂ ਨੂੰ ਟੱਕਰ ਸੰਧੂ ਹੀ ਦਊਗਾ,
ਮੈਂ ਨਾ ਜਗਜੀਤ ਸਿੰਘ ਜੀ,
ਕਿਉਂਕਿ ਸੰਧੂ ਬਨਾਮ ਸੰਧੂ ਹੋ ਜਾਂਦਾ। ਦੂਸਰੀ ਗੱਲ ਇਹ ਹੈ ਕਿ ਜੇ ਉਹਦੇ ਮਗਰ ਤੇਜਾ ਸਿੰਘ ਸਮੁੰਦਰੀ ਤੁਹਾਡੇ ਮਗਰ ਵੀ ਹਰਜਿੰਦਰ ਸਿੰਘ ਸੰਧੂ ਆ ਔਰ
ਸੰਧੂ ਦਾ ਮੁੰਡਾ ਹੀ ਟੱਕਰ ਦਊਗਾ ਜਾਂ ਸੰਧੂ ਨੂੰ ਦਊਗਾ।
ਮੈਂ ਇੱਕ ਬੇਨਤੀ ਕੀ, ਮੈਂ ਮੈਂ ਪਹਿਲਾਂ ਹੀ ਸਹਿਮਤ ਹੋ ਗਿਆ ਸੀ।
ਇੱਕ ਬੜੀ ਵੱਡੀ
ਮੈਂ ਸਿਰਫ ਗੱਲ ਕਰਨ ਲੱਗਾ ਕਿ ਮੈਂ ਫਿਜ਼ੀਕਲੀ ਵੀ ਤੇ ਦੋ ਤਿੰਨ ਘੰਟਿਆਂ ਤੋਂ ਵੱਧ ਨਹੀਂ, ਮਤਲਬ ਥਕਾਵਟ ਹੋ ਜਾਂਦੀ ਆ, ਮੈਂ ਵਰਕ ਨਹੀਂ ਕਰ ਸਕਦਾ।
ਸਾਹਮਣੇ ਦੇਖਿਓ,
ਆ ਪਰਸੋਂ ਉੱਥੇ ਧਰਨੇ ਤੇ ਦੋ ਤਿੰਨ ਘੰਟੇ ਬੈਠ ਕੇ ਤੇ ਮੁੜ ਕੇ ਆ ਕੇ ਮੈਂ ਘਰ ਚੁੱਕਾ ਰਿਹਾ, ਮਤਲਬ ਉਹਨਾਂ ਸਟੈਮਿਨਾ
ਚਿਹਰਾ ਹੋਣਾ ਚਾਹੀਦਾ ਜੀ। ਮਾਨ ਸਾਹਿਬ ਨੇ ਤੇ ਜੇਲ੍ਹ ਦੇ ਅੰਦਰੋਂ ਚੋਣ ਲੜਦੀ ਸੀ
ਨਹੀਂ। ਚਲੋ ਠੀਕ ਹੈ, ਉਦੋਂ ਹਾਲਾਤ ਉਸ ਵੇਲੇ ਜਦੋਂ ਮਾਨ ਸਾਹਿਬ ਨੇ ਚੋਣ ਲੜੀ ਸੀ, ਉਦੋਂ ਦੇ ਹਾਲਾਤ ਤੇ ਅੱਜ ਦੇ ਹਾਲਾਤਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ।
ਤੇ ਜਿੱਤ ਵੀ ਗਏ ਸੀ।
ਔਰ ਸਾਰੀ ਸਾਰੀ ਕੌਮ ਹੀ ਉਦੋਂ ਇੱਕ ਝੰਡੇ ਦੇ ਥੱਲੇ ਇਕੱਠੀ ਹੋਈ ਸੀ, ਅੱਜ ਬਿਖਰੀ ਹੋਈ ਹੈ।
ਤੇ ਮਾਨ ਸਾਹਿਬ ਦਾ ਬੜਾ ਸਤਿਕਾਰ ਕਰਦੇ ਨੇ ਲੋਕ।
ਤੇ ਆਪਾਂ ਮੈਂ ਮੇਰੀ ਬੇਨਤੀ ਹੈ ਕਿ ਮੈਨੂੰ ਨਾ ਨਹੀਂ ਕਿ ਮੈਨੂੰ ਤਾਂ
ਆਪ ਜਿੰਨੀ ਚੋਣ ਮਾਨ ਸਾਹਿਬ ਨੇ ਵੀ ਜਿੱਤੀ ਹੈ ਜੀ ਐਤਕੀ, ਔਰ ਮਾਨ ਨੂੰ ਹਰਾ ਕੇ ਮਾਨ ਨੇ ਜਿੱਤੀ ਹੈ ਜੀ, ਉਹ ਹੀ ਸੰਧੂ ਨੂੰ ਹਰਾ ਕੇ ਸੰਧੂ ਨੂੰ ਜਿੱਤ ਸਕਦਾ।
ਮੈਂ ਬੜਾ ਸਪਸ਼ਟ ਮੈਂ ਬੜਾ ਮੈਂ ਪਹਿਲਾਂ ਹੀ ਬੇਨਤੀ ਕੀਤੀ ਆ ਵੀ ਇੱਕ ਅੱਧਾ ਪੱਖ ਵੀ ਠੀਕ ਹੋਵੇ ਤੇ ਤਾਂ ਵੀ ਕਰ ਲੈਂਦਾ, ਮੇਰੇ ਤਿੰਨੇ ਪੱਖ ਹੀ ਕਮਜ਼ੋਰ ਨੇ।
ਚਲੋ ਖੈਰ, ਸੰਧੂ ਸਾਹਿਬ, ਇਹ
ਚਲੋ ਆਪਾਂ ਗੱਲ ਕਰਦੇ ਨੇ,
ਹਾਂਜੀ,
ਦੱਸੋ ਵੀ
ਗੱਲ ਕਰਦੇ ਨੇ ਸੰਧੂ ਗੱਲ ਗੱਲ ਤੁਸੀਂ ਗੱਲ
ਲੋਕੀ ਮਗਰ ਮਗਰ ਫਿਰਦੇ ਆ ਲੜਨ ਲਈ, ਲੋਕੀ ਲੜਨ ਲਈ ਕਹਿੰਦੇ ਜੀ ਸਾਨੂੰ ਲੜਾਓ, ਮੈਂ ਤੇ ਆਪ।
ਤੁਸੀਂ ਇਮਾਨ ਸਿੰਘ ਹੋਰਾਂ ਦਾ ਨਾਮ ਲਿਆ ਵਾ, ਤਰਨਜੀਤ ਸੰਧੂ ਔਰ ਇਮਾਨ ਸਿੰਘ ਦੀ ਆਪਸ ਵਿੱਚ ਕਿੱਦਾਂ, ਮਤਲਬ ਉਹਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਦੋਵਾਂ ਨੂੰ?
ਹਾਂਜੀ, ਕਿਉਂ ਨਹੀਂ? ਸਾਡੀ ਆਪਣੀ ਪਾਰਟੀ ਦਾ ਚਿਹਰਾ ਉਹ ਦੇਸ਼ ਦਾ, ਉਹ ਤੇ ਉਹ ਤੇ ਇੱਕ ਤਰ੍ਹਾਂ ਦਾ ਮੈਂ ਹੁਣ ਕਹਿੰਦਾ ਵੀ ਗੱਲ ਤੇ ਵੀ ਆਪਣੇ ਦਾਦੇ ਦੀ ਕੁਰਬਾਨੀ ਨੂੰ ਰੋਲਣ ਲੱਗਾ, ਉਹਨੂੰ ਅਸੀਂ ਕਿਸ ਤਰ੍ਹਾਂ ਦੇਖਣਾ, ਅਸੀਂ ਆਪਣਾ ਉਮੀਦਵਾਰ ਵੇਖਣਾ।
ਜਿੰਨਾ ਚਿਰ ਅਕਾਲੀ ਤੁਸੀਂ ਵੀ ਅਕਾਲੀ ਦਲ ਚ ਰਹੇ ਹੋ, ਬੀਜੇਪੀ ਦੇ ਨਾਲ ਇਕੱਠੇ ਬਹਿ ਕੇ ਆਪਾਂ ਸਾਰਾ ਕੁਝ ਖਾਂਦੇ ਪੀਂਦੇ ਰਹੇ ਹਾਂ, ਉਦੋਂ ਆਪਾਂ ਨੂੰ ਉਹ ਚਿਹਰੇ ਨਜ਼ਰ ਨਹੀਂ ਆਏ ਕਿ ਉਹ ਇਹਨਾਂ ਨੇ ਅੰਮ੍ਰਿਤਸਰ ਦੀ ਪਵਿੱਤਰਤਾ ਨੂੰ ਨਹੀਂ ਮੰਨਿਆ, ਆਪਾਂ ਬੰਦੇ ਨੇ ਦਰਜਾ ਦੇ ਰਹੇ ਨਹੀਂ।
ਹੂੰ ਹਾਂਜੀ, ਕਿਹੜੇ ਚਿਹਰੇ? ਨਹੀਂ, ਤੁਸੀਂ ਅੰਮ੍ਰਿਤਸਰ 'ਚ ਨਹੀਂ ਰਹੇ?
ਨਹੀਂ ਨਹੀਂ, ਮੈਂ ਰਿਹਾ ਜੀ, ਮੈਂ ਮੇਰਾ ਮੇਰਾ ਪਾਰਟੀ ਦੇ ਨਾਲ ਗੱਠਜੋੜ ਤੇ ਨਹੀਂ ਨਾ ਰਿਹਾ, ਤੁਹਾਡਾ ਤਾਂ ਪਾਰਟੀ ਨਾਲ ਗੱਠਜੋੜ ਰਿਹਾ ਨਾ ਜੀ।
ਮੈਂ ਮੈਂ ਜਵਾਬ ਦੇਣਾ ਨਾ, ਤੁਸੀਂ ਕੁਐਸਚਨ ਦੇ ਕਰਕੇ ਤਾਂ ਉਹਦਾ ਜਵਾਬ ਲਵੋ।
ਹਾਂਜੀ,
ਮੈਂ ਹਮੇਸ਼ਾ ਹੀ ਵਿਰੋਧਤਾ ਕੀਤੀ ਸੀ, ਮੈਂ ਰਹੇ ਤਾਂ ਕਿਹਾ ਉਸ ਵੇਲੇ ਤੁਸੀਂ ਹੈਗੇ ਸੀ ਤੇ ਪਾਰਟੀ ਦੀ ਸਰਕਾਰ ਹੁੰਦਿਆਂ ਹੋਇਆ ਮੈਂ ਧਰਨੇ ਦਿੰਦਾ ਰਿਹਾ। ਮੈਂ ਜਦੋਂ ਰਾਮ ਰਹੀਮ ਨੂੰ ਮਾਫੀ ਦਿੱਤੀ ਸੀ, ਮੈਂ ਫੇਸਬੁੱਕ ਤੇ ਉਹ ਪਾਈ ਸੀ, ਬੜਾ ਵੱਡਾ ਕਮੈਂਟ ਪਾਇਆ ਸੀ। ਫਿਰ ਮੈਂ ਬਹਿਬਲ ਕਲਾਂ ਗੋਲੀ ਕਾਂਡ 'ਚ ਮੈਂ ਅਸਤੀਫਾ ਦਿੱਤਾ ਚੇਅਰਮੈਨੀ ਤੋਂ। ਅਜੇ ਮੈਨੂੰ ਚਾਰ ਮਹੀਨੇ ਹੋਏ ਸੀ ਚੇਅਰਮੈਨ ਬਣੇ ਨੂੰ ਤੇ ਮੈਂ ਢਾਈ ਸਾਲ ਹੋਰ ਰਹਿਣਾ ਸੀ। ਕੋਈ ਹੋਰ ਬੰਦਾ ਮੇਰੇ ਲੈਵਲ ਦੇ ਨੇ ਕਿਸੇ ਨੇ ਅਸਤੀਫਾ ਦਿੱਤਾ ਹੋਵੇ ਤਾਂ ਦੱਸ ਦਿਓ। ਮੈਂ ਹਮੇਸ਼ਾ ਹੀ ਗਲਤ ਦਾ ਵਿਰੋਧ ਕੀਤਾ। ਜਸਪਾਲ ਸਿੰਘ, ਮੈਂ ਜ਼ਿਲ੍ਹਾ ਪ੍ਰਧਾਨ ਸਾਂ ਗੁਰਦਾਸਪੁਰ, ਜਸਪਾਲ ਸਿੰਘ ਨੂੰ ਜਦੋਂ ਸ਼ਹੀਦ ਕੀਤਾ ਗਿਆ ਸੀ, ਮੈਂ ਉਦੋਂ ਵੀ ਡਟ ਕੇ ਵਿਰੋਧ ਦੇ ਵਿੱਚ ਬੋਲਿਆ ਸਾਂ। ਮੈਂ ਹਮੇਸ਼ਾ ਹੀ ਜਿਹੜੀ ਗਲਤ ਗੱਲ ਹੈ ਉਹਦਾ ਵਿਰੋਧ ਕਰਦਾ ਰਿਹਾ, ਧਰਨੇ ਵੀ ਲਾਉਂਦਾ ਰਿਹਾ, ਸਭ ਕੁਝ ਕਰਦਾ ਰਿਹਾ।
ਚਲੋ ਪਾਰਟੀ ਦੇ ਨਾਲ ਗੱਠਜੋੜ ਨਹੀਂ ਹੋ ਸਕਦਾ, ਰਿਸ਼ਤੇ ਹੀ ਕੀਤੇ ਜਾ ਸਕਦੇ।
ਅੱਛਾ, ਅਕਸਰ ਕਿਹਾ ਜਾਂਦਾ ਜੀ ਕਿ
ਹਾਂਜੀ,
ਨੇੜਤਾ ਬਣਾਈ ਜਾਂਦੀ ਹੈ ਜਿਹੜੇ ਲੀਡਰਾਂ ਵੱਲੋਂ, ਆਪਣੇ ਰਿਸ਼ਤੇ ਜਿਹੜੇ ਨੇ ਆਪਸ ਦੇ ਵਿੱਚ, ਧੀਆਂ ਪੁੱਤ ਦੇ ਜਿਹੜੇ ਰਿਸ਼ਤੇ ਨੇ, ਪਾਰਟੀਆਂ ਦੇ ਲੀਡਰ ਦੂਜੇ ਨਾਲ ਕਰਦੇ ਨੇ।
ਕਿਸ ਤਰ੍ਹਾਂ ਰਿਸ਼ਤੇ ਕਿਸ ਤਰ੍ਹਾਂ? ਉਹ ਤੇ ਕਰਨ ਵਾਲਿਆਂ ਨੂੰ ਪੁੱਛੋ ਨਾ, ਜਿਹੜੇ ਕਰ ਰਹੇ ਉਹਨਾਂ ਨੂੰ ਪੁੱਛੋ, ਉਹਦਾ ਅਸੀਂ ਜਵਾਬ ਕੀ ਦੇਣਾ ਹੈ? ਜਿਹੜੇ ਕਰਦੇ ਉਹਨਾਂ ਨੂੰ ਪੁੱਛੋ।
ਅੱਛਾ,
ਵੇਖੋ, ਮੈਂ ਮੈਂ ਇੱਕ ਤੁਸੀਂ ਗੱਲ ਕੀਤੀ ਨਾ ਅਕਾਲੀ ਦਲ ਦੀ, ਬੀਜੇ ਮੈਂ ਜੰਮਿਆ ਅਕਾਲੀ ਹਾਂ, ਅਕਾਲੀ ਹੀ ਰਹਿਣਾ, ਅਕਾਲੀ ਹੀ ਮਰਨਾ ਤੇ ਅਕਾਲੀ ਦਲ ਦੇ ਵਿੱਚ ਸਾਂ।
ਪਰ ਆਮ ਆਦਮੀ ਪਾਰਟੀ ਚ ਚਲੇ ਗਏ, ਆਮ ਆਦਮੀ ਪਾਰਟੀ।
ਹਾਂਜੀ, ਆਮ ਆਦਮੀ ਪਾਰਟੀ ਦਾ ਫਤੂਰ ਮੇਰੇ ਸਮੇਤ ਐਨ ਆਰ ਆਈਜ਼ ਨੇ ਵੀ ਬੜਾ ਪੈਸਾ ਲਾਤਾ ਸੀ। ਉਦੋਂ ਸਾਰਿਆਂ ਨੂੰ ਇਹ ਸੀ ਕਿ ਇਹ ਬੜਾ ਵੱਡਾ ਇਨਕਲਾਬ ਲਿਆਉਣ ਲੱਗੇ। ਮੈਂ ਮਤਲਬ ਇੱਕ ਮੇਰੀ ਗੱਲ ਜਿਹੜੀ ਆ ਨਾ, ਉਹ ਕਦੀ ਵੀ ਉਹ ਨਹੀਂ ਹੋਊਗੀ ਵੀ ਅੰਦਰੋਂ ਹੋਰ ਤੇ ਬਾਹਰੋਂ ਹੋਰ। ਮੈਨੂੰ ਖੁਦ ਨੂੰ ਵੀ ਬੜਾ ਸੀ ਕਿ ਬੜਾ ਵੱਡਾ ਇਨਕਲਾਬ ਕੇਜਰੀਵਾਲ ਸਾਹਿਬ ਨੇ ਲੈ ਆਉਣਾ ਹੈ, ਜਿਸ ਤਰ੍ਹਾਂ ਦਾ ਉਹਨਾਂ ਦੇ ਉਹ ਗੱਲਾਂ ਕੀਤੀਆਂ ਜਾ ਰਹੀਆਂ ਸੀ। ਤੇ ਮੈਨੂੰ ਆਮ ਆਦਮੀ ਪਾਰਟੀ ਨੇ ਵੀ ਆ ਹਵਾਰਾ ਕਮੇਟੀ ਵਾਲੇ ਬਲਜਿੰਦਰ ਸਿੰਘ ਜੀ ਇੱਥੇ ਰਹਿੰਦੇ ਆ, ਮੈਂ ਕਿਸੇ ਕੋਲ ਟਿਕਟ ਲੈਣ ਨਹੀਂ ਗਿਆ। ਇੱਕ ਤੁਹਾਡੀ ਜਾਣਕਾਰੀ ਲਈ, ਜੋ ਕੁਛ ਵੀ ਮੈਨੂੰ ਜ਼ਿਲ੍ਹਾ ਪ੍ਰਧਾਨਗੀ, ਚੇਅਰਮੈਨੀ ਕੁਛ ਵੀ ਮਿਲਿਆ, ਮੈਂ ਕਿਸੇ ਦੇ ਕੋਲ ਆਪ ਨਹੀਂ ਗਿਆ ਲੈਣ ਦੇ ਲਈ। ਮੈਂ ਪ੍ਰੋਫੈਸਰ ਬਲਜਿੰਦਰ ਸਿੰਘ ਨੂੰ ਮਿਲਣ ਗਿਆ, ਬੈਠੇ ਸਾਂ, ਵਾਸ਼ਰੂਮ 'ਚ ਗਿਆ, ਸੰਜੇ ਸਿੰਘ ਦਾ ਮੈਨੂੰ ਫੋਨ ਆਇਆ ਵੀ ਸੰਧੂ ਜੀ ਆਪਕੋ ਐਮਪੀ ਕੀ ਇਲੈਕਸ਼ਨ ਲੜਨੀ ਹੈ। ਮੈਂ ਉਹਨੂੰ ਜਵਾਬ ਦਿੱਤਾ ਠੋਕ ਕੇ ਕਿ ਮੇਰੀ ਸਮਰੱਥਾ ਨਹੀਂ, ਮੈਂ ਨਹੀਂ ਲੜ ਸਕਦਾ, ਪੰਦਰਾਂ ਦਿਨ ਨੇ ਤੇ ਨਾ ਹੀ ਮੈਂ ਏਡੀ ਵੱਡੀ ਲੜਾਈ ਲੜ ਸਕਦਾ। ਨਹੀਂ, ਆਪ ਐਸੇ ਕਰੋ, ਆਪ ਸੋਚ ਲਓ, ਇੱਕ ਘੰਟੇ ਤੱਕ ਫੋਨ ਕਰਦੇ ਹਾਂ। ਮੈਂ ਬਾਹਰ ਆ ਕੇ ਬਲਜਿੰਦਰ ਸਿੰਘ ਹੋਣਾ ਨਾਲ ਗੱਲ ਕੀਤੀ, ਪ੍ਰੋਫੈਸਰ ਸਾਹਿਬ ਨਾਲ, ਤੇ ਉਹ ਕਹਿੰਦੇ ਸੰਧੂ ਸਾਹਿਬ ਨਹੀਂ, ਇਹੋ ਜਿਹੀ ਤੋਂ ਲੈਵਲ ਤੋਂ ਨਾ ਨਹੀਂ ਕਰੀਦੀ ਹੁੰਦੀ, ਬੰਦੇ ਦਾ ਸਟੇਟਸ ਬਣ ਜਾਂਦਾ, ਜਿੱਤੋਗੇ ਨਾ ਚਲੋ ਸਟੇਟਸ ਬਣਦਾ। ਚਲੋ ਮੈਂ ਉਹਨਾਂ ਨਾਲ ਸਹਿਮਤ ਹੋ ਕੇ ਤੇ ਮੈਂ ਹਾਂ ਕਰਤੀ। ਉਹ ਇਸ ਹਿਸਾਬ ਨਾਲ ਲੜੀ ਸੀ ਇਵੇਂ ਕਿ ਇਹ ਬੜੇ ਇਨਕਲਾਬੀ ਹੈ। ਤੇ ਉਸ ਤੋਂ ਬਾਅਦ ਮੇਰਾ ਹੀ ਕਮੈਂਟ ਸੀ ਜਦੋਂ ਬਣਾਉਣ ਲੱਗੇ ਸਨ, ਉਹ ਵੀ ਫੇਸਬੁੱਕ ਤੇ ਸੀ, ਜਿੱਥੇ ਆ ਕੇ ਗਲਤ ਗੱਲ ਹੋਈ ਹੈ, ਮੈਂ ਕਦੀ ਉੱਥੇ ਮਤਲਬ ਇਹ ਨਹੀਂ ਵੇਖਿਆ ਕਿ ਮੇਰੀ ਕੁਰਸੀ ਨਾ ਜਾਵੇ। ਭਗਵੰਤ ਸਿੰਘ ਮਾਨ ਨੂੰ ਜਦੋਂ ਜ਼ਿਲ੍ਹਾ ਪੰਜਾਬ ਦਾ ਪ੍ਰਧਾਨ ਬਣਾਇਆ, ਜਿੱਦਣ ਅਨਾਉਂਸ ਕਰਨਾ ਸੀ, ਇੱਕ ਦਿਨ ਪਹਿਲਾਂ ਮੇਰਾ ਸੀ ਉੱਤੇ ਵੀ ਇਹਦਾ ਪਾਰਟੀ ਦਾ ਨਾਂ ਪੈਗ ਪਿਆਲਾ ਪਾਰਟੀ ਰੱਖ ਦਿਓ। ਉਹ ਫਿਰ ਜਦੋਂ ਭਗਵੰਤ ਸਿੰਘ ਮਾਨ ਬਣਿਆ ਸੀ ਨਾ, ਤੇ ਅਗਲੇ ਦਿਨ ਹੀ ਉਹਨੇ ਮੈਨੂੰ ਪਾਰਟੀ ਚੋਂ ਕੱਢਿਆ ਸੀ, ਕਿਉਂਕਿ ਉਹਦੇ ਬਾਰੇ ਮੈਂ ਕਿਹਾ ਸੀ। ਤੇ ਮੈਂ ਲਿਖ ਕੇ ਤੇ ਇਸ ਤਰ੍ਹਾਂ ਕਦੀ ਕਿਸੇ ਪਾਰਟੀ 'ਚ ਨਾ ਮੈਂ ਗਿਆ, ਸਿਧਾਂਤ ਤੇ ਰਹਿਣਾ, ਅੱਜ ਵੀ ਸਿਧਾਂਤ ਤੇ ਆ। ਸਿਮਰਨਜੀਤ ਸਿੰਘ ਮਾਨ ਸਿਧਾਂਤ ਤੇ ਆ। ਅਸੀਂ ਪਿੰਜਰੇ ਦੇ ਪੰਛੀ ਆ, ਅਸੀਂ ਪੰਜਾਬ 'ਚ ਗੁਲਾਮ ਆ, ਸਿੱਖ ਦੀ ਕੋਈ ਕੌਡੀ ਦੀ ਭੁਗਤ ਨਹੀਂ ਹੈਗੀ ਦੇਸ਼ ਦੇ ਵਿੱਚ। ਇਸ ਕਰਕੇ ਜਿਹੜਾ ਇਸ ਵੇਲੇ ਜਿਹੜੀ ਆਪਸ਼ਨ ਸਾਡੇ ਕੋਲ ਹੈਗਾ, ਜਿਹੜੀ ਇਹ ਲੜਾਈ ਲੜ ਰਿਹਾ ਬਤਾਲੀਆਂ ਸਾਲਾਂ ਤੋਂ ਦ੍ਰਿੜਤਾ ਦੇ ਨਾਲ, ਆਪਾਂ ਉੱਥੇ ਖੜੇ ਹਾਂ। ਕੱਲ੍ਹ ਨੂੰ ਸਿਮਰਨਜੀਤ ਸਿੰਘ ਮਾਨ ਉੱਥੋਂ ਪਾਸੇ ਹੋ ਜਾਊਗਾ ਤੇ ਅਸੀਂ ਆਪਣੇ ਸਿਧਾਂਤ ਤੇ ਹੀ ਰਵਾਂਗੇ।
ਕੇਜਰੀਵਾਲ ਸਾਹਿਬ ਦਾ ਤੁਸੀਂ ਨਾਂ ਲਿਆ, ਅੱਜ ਉਹ ਅੰਦਰ ਨੇ, ਕਿ ਵਾਕਈ ਉਹ ਹੈ ਇਸ ਜੁਰਮ ਦੇ ਲੱਗਦਾ ਕਿ ਉਹਨਾਂ ਨੇ ਕੋਈ ਉਹਨਾਂ
ਹਾਂਜੀ, ਨਹੀਂ, ਜੁਰਮ ਬਾਰੇ ਤਾਂ ਮੈਨੂੰ ਜਾਣਕਾਰੀ ਨਹੀਂ, ਪਰ ਸਿਰੇ ਦਾ ਬੇਈਮਾਨ ਔਰ ਪੰਜਾਬ ਦੇ ਨਾਲ ਜਿੰਨਾ ਵੱਡਾ ਧੋਖਾ ਉਹਨੇ ਕੀਤਾ ਆ, ਸੱਤ ਰਾਜਾ ਸਭਾ ਮੈਂਬਰ ਬਣਾਏ ਨੇ, ਤੇ ਸਾਨੂੰ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਆ ਕਿੱਥੇ ਗਏ ਆ, ਕਿਹੜੇ ਆਮ ਆਦਮੀ ਪਾਰਟੀ ਨੂੰ ਰਾਜਾ ਸਭਾ ਮੈਂਬਰ ਬਣਾਇਆ ਗਿਆ ਜਾਂ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਕੋਈ ਚੇਤੇ ਆਉਂਦਾ ਆਮ ਆਦਮੀ। ਸੋ ਉਹ ਤੇ ਲੁੱਟ ਖਸੁੱਟ ਲਈ ਆਏ ਸੀ, ਦਾਅ ਲੱਗ ਗਿਆ ਉਹਨਾਂ ਦਾ ਤੇ ਰੱਜ ਕੇ ਲੁੱਟਣ ਡਏ ਆ ਪੰਜਾਬ ਨੂੰ। ਕੋਈ ਪੰਜਾਬ ਨਾਲ ਦਰਦ ਨਹੀਂ ਹੈਗਾ। ਪੰਜਾਬ ਦੇ ਖਰਚੇ ਤੇ ਬਾਹਰਲਿਆਂ ਸੂਬਿਆਂ 'ਚ ਜਾ ਕੇ ਇਲੈਕਸ਼ਨਾਂ ਸਭ ਕੁਛ, ਉਹ ਕਿੱਥੇ ਰਾਘਵ ਚੱਢੇ ਦੇ ਕੀ ਪੱਲੇ ਸੀ? ਪਹਿਲਾਂ ਤਾਂ ਉਹਦੀ ਸ਼ਕਲ ਸੂਰਤ ਵੀ ਵੇਖੀ ਆ ਨਾ ਤੁਸੀਂ ਵੀ ਸਭ ਤੋਂ ਗਰੀਬ ਤੇ ਸਭ ਤੋਂ ਗਰੀਬ ਇਹ ਹੈਗਾ ਸੀ ਨੁਮਾਇੰਦਾ ਉੱਥੇ ਦਿੱਲੀ 'ਚ ਕਹਿਣ ਡਿਆ, ਤੇ ਅੱਜ ਉਹਦੇ ਕੀ ਹਾਲਾਤ ਨੇ, ਸ਼ਕਲਾਂ ਹੀ ਬਦਲ ਗਈਆਂ। ਉਹ ਲੁੱਟਣ ਆਏ ਸੀ, ਉਹਨਾਂ ਦਾ ਦਾਅ ਲੱਗ ਗਿਆ।
ਗੁਰੂ ਸਾਹਿਬ, ਤਰਨਜੀਤ ਸੰਧੂ ਬਾਰੇ ਥੋੜ੍ਹਾ ਜਿਹਾ, ਕਿਉਂਕਿ ਅਸੀਂ ਸਰਪੰਚ ਅੱਜ ਕੱਲ੍ਹ ਦੀ ਪੈਰਾਸ਼ੂਟ ਨਾਲ ਉਤਰਿਆ ਹੋਇਆ ਉਮੀਦਵਾਰ, ਸਰਦਾਰ ਇਮਾਨ ਸਿੰਘ ਵਾਸਤੇ ਵੀ ਤੁਹਾਡੀ ਨਾ ਸੁਣਨੀ ਪਈ।
ਹਾਂਜੀ, ਤੇ ਇਹ 'ਚ ਕੋਈ ਸ਼ੱਕ ਨਹੀਂ, ਬਿਲਕੁਲ ਨਹੀਂ। ਨਹੀਂ, ਉਹ ਕਿਸ ਤਰ੍ਹਾਂ ਸੁਣਨੀ ਪਏਗੀ ਜੀ? ਉਹ ਤਾਂ ਆਲਰੇਡੀ ਪਾਰਟੀ 'ਚ ਹੈ, ਅਸੀਂ ਪਾਰਟੀ ਦਾ ਉਮੀਦਵਾਰ ਖਿਲਾਰਨਾ ਹੈ।
ਪੈਰਾਸ਼ੂਟ ਨਾਲ ਉਤਰਿਆ ਉਮੀਦਵਾਰ ਪਿੰਡ ਦਾ ਕਹਿਣਾ ਬਾਹਰੀ
ਹਾਂਜੀ,
ਲੋਕਲ ਤੇ ਨਹੀਂ ਨਾ ਗਏ ਜੀ, ਲੋਕਲ ਨਹੀਂ ਨਾ
ਬਾਹਰੀ ਪਿੰਡ
ਨਹੀਂ ਨਹੀਂ, ਬਾਹਰੀ ਕਿਸ
ਗਏ।
ਲੋਕਲ ਨਹੀਂ ਹੈ।
ਤਰ੍ਹਾਂ, ਸਾਡੀ ਪਾਰਟੀ ਦਾ ਤਾਂ ਹੈਗਾ ਕਿ ਨਹੀਂ ਤਰਨਜੀਤ ਸਿੰਘ।
ਨਹੀਂ, ਅੰਮ੍ਰਿਤਸਰ ਦੇ ਵਸਨੀਕ ਨਹੀਂ ਨਾ ਗਏ, ਅੰਮ੍ਰਿਤਸਰ ਦੇ ਵਸਨੀਕ ਨਹੀਂ ਨਾ ਗਏ।
ਹਾਂਜੀ, ਨਹੀਂ, ਇਹ ਤਾਂ ਕੋਈ ਗੱਲ ਨਹੀਂ ਹੁੰਦੀ ਵੀ ਅੰਮ੍ਰਿਤਸਰ ਦਾ ਵਸਨੀਕ ਹੋਣਾ, ਕੋਈ ਕੰਡੀਸ਼ਨ ਨਹੀਂ ਇਸ ਤਰ੍ਹਾਂ ਹੈਗੀ।
ਨਹੀਂ, ਪਰ ਫਿਰ ਵੀ ਵਿੱਚ ਵਿੱਚ ਹਰਿਆਣਾ ਜ਼ਰੂਰੀ ਆ,
ਅੰਮ੍ਰਿਤਸਰ ਦਾ ਵਸਨੀਕ, ਅੰਮ੍ਰਿਤਸਰ ਦਾ ਹੱਕ ਰੱਖਣ ਵਾਲਾ, ਜਿੰਦਾ ਮੈਂ ਮੰਨ ਲਓ ਮੈਂ ਉਪਕਾਰ ਸਿੰਘ ਜਿਹਨੂੰ ਕਿਹਾ ਜਾ ਰਿਹਾ ਹੈ, ਮੈਂ ਇਹ ਰਿਕੁਐਸਟ ਕਰਨ ਡਿਆ ਕਿ ਮਾਨ ਸਿੰਘ ਮਾਨ ਨੂੰ ਲਿਆ ਦਿੱਤਾ ਜਾਵੇ। ਮੈਂ ਦਿਨ ਰਾਤ ਇੱਕ ਕਰਕੇ ਨਾਲ ਜਿੰਨੇ ਜੋਗਾ ਮੈਂ ਸਪੋਰਟ ਕਰਾਂਗਾ।
ਪਰ ਤੁਹਾਡੀ ਸੱਚੀ ਬਾਤ ਕਿਉਂ ਨਹੀਂ, ਮੇਅਰ ਸਾਹਿਬ ਕਿਉਂ?
ਬਲੇਰ ਸਾਹਿਬ ਆਪਣੇ ਹਲਕੇ ਤੋਂ ਹੋਣਗੇ।
ਫਾਰੂਕ ਸਾਹਿਬ ਤੋਂ ਕੈਂਡੀਡੇਟ।
ਹਾਂਜੀ, ਬਲੇਰ ਸਾਹਿਬ ਦਾ ਜਿਹੜਾ ਹਲਕਾ ਆ, ਪੰਥਕ ਸੀਟ ਆ, ਵਿਨਿੰਗ ਸੀਟ ਆ, ਜਿੱਤਾਂਗੇ ਉਹ।
ਬਲੇਰ ਸਾਹਿਬ ਦਾ ਤਾਂ ਤਾਂ ਕਹੋ ਵੀ ਜੇ ਬਲੇਰ ਸਾਹਿਬ ਨੇ, ਉਹ ਤੇ ਐਮਪੀ ਕੈਂਡੀਡੇਟ ਨੇ ਖਡੂਰ ਸਾਹਿਬ ਤੋਂ। ਹਾਂ, ਵੱਖਰੀ ਗੱਲ ਵੀ ਅਨਾਉਂਸ ਅਜੇ ਨਹੀਂ ਹੋਇਆ, ਪਰ ਇਹ ਹੈ ਕਿ ਸਾਰੀ ਪੀਏਸੀ ਖੜੀ ਹੈ ਇਹਨਾਂ ਦੇ ਨਾਲ।